ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਅੱਜ ਆਹ ਵੀਰ ਹੋਣੇ ਆਏ ਨੇ ਬੱਕਰੀਆਂ ਭੇਡਾਂ ਲੈ ਕੇ ਇੱਥੇ। ਇਹ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਨੇ ਹੁਣ ਇਸ ਟਾਈਮ। ਆਹ ਦੇਖ ਲਓ ਕਿਆ ਹਾਲਾਤ ਬਣੇ ਪਏ ਨੇ। ਜੇ ਦੇਖੋ ਇੱਥੇ ਭੋਰਾ ਭੋਰਾ ਸਫਾਈ ਨਹੀਂ ਰਹਿੰਦੀ ਹੈਗੀ। ਲਾਏ ਹੋਏ ਬੂਟੇ, ਸਾਰੇ ਬੂਟੇ ਇਹ ਖਾ ਗਏ ਨੇ। ਕਿੰਨੀ ਮਿਹਨਤ ਕੀਤੀ ਆਪਾਂ ਨੇ, ਕਿੰਨੀ ਮਿਹਨਤ ਕੀਤੀ। ਆਹ ਦੇਖ ਲਓ, ਲੈ ਤੁਹਾਨੂੰ ਦਿਖਾਉਂਦੇ ਆ ਸਾਰਾ। ਆ ਖਾ ਗਏ ਬੂਟੇ। ਕੀ ਕਰਾਂਗੇ, ਕਿੱਦਾਂ ਕਰੀਏ ਯਾਰ? ਇੱਕ ਇਹਨਾਂ ਨੇ ਤੇ ਇੱਕ ਡੰਗਰਾਂ ਵਾਲਿਆਂ ਨੇ ਬੜਾ ਸਾਨੂੰ ਤੰਗ ਕੀਤਾ ਹੋਇਆ। ਇਹਨਾਂ ਦਾ ਹੱਲ ਹੋਣਾ ਚਾਹੀਦਾ। ਆ ਲਓ, ਸਾਰੇ ਜਿੰਨੇ ਵੀ ਆਪਾਂ ਬੂਟੇ ਲਾਏ ਸੀ ਸਾਰੇ ਹੀ ਖਿਲਾ ਦਿੱਤੇ ਨੇ। ਹੁਣ ਜੇਕਰ ਕੋਈ ਇੱਥੇ ਆਪਾਂ ਆ ਸ਼ਮਸ਼ਾਨ ਘਾਟ ਨੂੰ ਇੰਨਾ ਸਫਾਈ ਰੱਖਦੇ ਆ, ਕੋਈ ਮਰਗਤ ਹੁੰਦੀ ਆ, ਕੋਈ ਕੁਛ ਵੀ ਹੁੰਦਾ, ਆ ਲਓ, ਜੇ ਹੁਣ ਅਸੀਂ ਇਹਨਾਂ ਨੂੰ ਕੁਛ ਕਹਿੰਦੇ ਆ ਜਾਂ ਕੋਈ ਗੱਲਬਾਤ ਕਰਦੇ ਆ ਜਾਂ ਇਹਨਾਂ ਤੇ ਪਰਚਾ ਵਗੈਰਾ ਕਰਾਉਂਦੇ ਆ, ਫਿਰ ਇੱਥੇ ਬੰਦੇ ਕਹਿ ਦਿੰਦੇ ਨੇ ਇਹ ਗਰੀਬ ਬੰਦੇ ਨੇ ਜੀ, ਫਲਾਨਾ ਜੀ, ਢਿਮਕਾ ਜੀ। ਇੱਕ ਇਹ ਹੋ ਗਏ, ਇੱਕ ਡੰਗਰ ਚਾਰਨੇ ਵਾਲੇ ਹੋ ਗਏ। ਇਹਨਾਂ ਨੇ ਬੜਾ ਮਤਲਬ ਨੁਕਸਾਨ ਕੀਤਾ ਵਾਤਾਵਰਨ ਦਾ। ਲਓ ਆ ਦੇਖ ਲਓ ਤੁਸੀਂ ਹਾਲਾਤ ਕਿਆ ਬਣਾਏ ਪਏ ਨੇ। ਜਿੰਨੇ ਵੀ ਰਸਤੇ ਦੇ ਵਿੱਚ ਬੂਟੇ ਲਾਏ ਸੀ, ਸਾਰੀ ਗਰਮੀ ਦੇ ਵਿੱਚ ਆਪਾਂ ਨੇ ਬੜੀ ਮਿਹਨਤ ਕੀਤੀ ਆ।
ਉਹ ਪਿੱਛੇ ਹੀ ਮੋੜ ਦੇ ਖਿਆਲ ਰੱਖੋ, ਪਿੱਛੇ ਹੀ ਮੋੜ ਲਾ ਕਾਹਨੂੰ ਆਪਾਂ ਫੇਰ।
ਲਓ ਜੀ,
ਨਹੀਂ ਨਹੀਂ, ਤੁਹਾਡੀ ਬਹੁਤ ਗਲਤੀ ਆ।
ਨਾ ਗਲਤੀ ਹੈ ਜੀ।
ਇੱਕ ਮਿੰਟ ਇਧਰ ਗੱਲ ਸੁਣ ਲੈ ਹੁਣ ਧਿਆਨ ਨਾਲ, ਇਧਰ ਮੂੰਹ ਕਰਕੇ। ਅੱਗੇ ਤੋਂ ਇਹ ਰਸਤੇ ਨਹੀਂ ਤੁਸੀਂ ਲੈ ਕੇ ਆਉਣੇ ਹੈਗੇ, ਠੀਕ ਆ?
ਨਾ ਨਾ, ਹਮ ਤਾਂ ਪਹਿਲੇ ਵਾਰੀ ਆਏ।
ਹੱਥ ਨਹੀਂ ਬੰਨਣੇ, ਕੋਈ ਗੱਲ ਨਹੀਂ, ਹੱਥ ਨਹੀਂ ਆਪਾਂ ਬਣਾਣੇ।
ਨਾ ਨਾ, ਮੈਂ ਚਾਹ ਕਰਕੇ ਆਏ।
ਦੇਖ ਨੁਕਸਾਨ ਕਰ ਰਹੇ ਹੋ, ਨੁਕਸਾਨ ਕਰਕੇ ਅਸੀਂ ਬੋਲ ਰਹੇ ਹਾਂ।
ਨਹੀਂ, ਦੇਖ ਉਰੇ ਗੰਦ ਪਾ
ਹਾਂਜੀ ਹਾਂਜੀ।
ਆਹ ਗੰਦ ਦੇਖ ਕਿੰਨਾ ਪੈ ਗਿਆ।
ਰਹੀਆਂ ਨੇ
ਹੁਣ ਤੇਤੋਂ ਇੰਨੀ ਕੁ ਗੱਲ ਜ਼ਰੂਰ ਆ, ਤੇਤੋਂ ਸਫਾਈ ਕਰਾਉਣੀ ਆ ਹੁਣ ਸਾਰੀ, ਝਾੜੂ ਤੇਰੇ ਤੋਂ ਮਰਾਉਣਾ, ਜਿਵੇਂ ਮਰਜ਼ੀ ਕਰ ਇਹਨਾਂ ਨੂੰ, ਇੰਨੀ ਕੁ
ਹਾਂ ਹਾਂ।
ਹੁਣ ਇਹਨਾਂ ਨੂੰ ਚਾਹ ਬਣਾ ਲਾਂ ਦੋ, ਝਾੜੂ ਬਣਾ ਕੇ
ਤੈਨੂੰ ਸਜ਼ਾ ਜ਼ਰੂਰ ਲਾਉਣੀ ਆ,
ਕੋਈ ਨਾ, ਬਾਹਰ ਕੱਢ ਦਿੰਦੇ ਆ, ਕੱਢਦੇ ਯਾਰ ਬਾਹਰ।
ਆਪਦੀ ਝਾੜੂ ਵੀ ਲਾ ਦਿਓ ਹੁਣ।
ਠੀਕ ਆ?
ਹੋਰ ਇਹ ਵੀ ਆਪਣੇ
ਹੁਣ ਜਿੰਨੇ ਬੂਟੇ ਖਰਾਬ ਹੋਏ ਨੇ ਉਹਨਾਂ ਦਾ ਕੀ ਕਰੀਏ?
ਕੋਈ ਛੇੜੇ ਕੱਢਦੇ ਜੀ।
ਇਹਨਾਂ ਨੂੰ ਸੁਣ ਇੱਧਰ ਗੱਲ, ਇਹਨਾਂ ਨੂੰ ਕਰ ਲਾ ਉਹ ਕੱਚੇ ਥਾਂ।
ਛੇੜ ਕੇ ਕੱਢ ਦੂੰਗੇ।
ਨਹੀਂ
ਨਹੀਂ ਨਹੀਂ, ਇਹਨਾਂ ਨੂੰ ਕਰ ਲਾ ਉਹ ਕੱਚੇ ਥਾਂ ਆ, ਇਹਦੀ ਕਰਦੇ ਸਫਾਈ।
ਅੱਛਾ ਜੀ। ਉਹ ਕਹਿੰਦੇ ਜੀ ਪਰੇ ਬੂਟੇ ਲੱਗੇ ਵੇ ਆ।
ਪਰਾਂ ਵੀ ਬੂਟੇ ਲੱਗੇ ਨੇ ਸੱਚ।
ਉਧਰ ਵੀ ਬੂਟੇ ਲਾਏ ਨੇ।
ਤੇ ਤੇ
ਤੁਸੀਂ ਬਾਹਰ ਕੱਢੋ ਯਾਰ।
ਕੱਢਦੇ ਯਾਰ, ਬਾਹਰ ਕੱਢਦੇ ਫਿਰ।
ਹੁਣ ਅੱਜ ਦੇਖੋ ਇਹਨਾਂ ਨੂੰ ਬੇਨਤੀਆਂ ਹੀ ਕਰ ਰਹੇ ਆ। ਇੱਕ ਡੰਗਰਾਂ ਵਾਲੇ ਹੋ ਗਏ ਗੁੱਜਰ, ਉਹਨਾਂ ਨੇ ਜਿੰਨੇ ਵੀ ਆਪਣੇ ਦੋਰਾਹੇ ਵਾਲੇ ਰਾਹ ਤੇ ਸੀਗੇ ਜਾਂ ਰੌਂਪਰ ਵਾਲੇ ਰਾਹ ਤੇ ਸੀ ਜਾਂ ਕਿਤੇ ਵੀ ਆਪਾਂ ਨੇ ਬੂਟੇ ਵਗੈਰਾ ਲਗਾਏ ਨੇ, ਕਿੰਨੀ ਗਰਮੀ ਪਈ, ਕਿਵੇਂ ਪਾਣੀ ਪਾ ਰਹੇ ਸੀ, ਮਸਾਂ ਉਹ ਚੱਲੇ ਨੇ।
ਪਰੇ ਨੂੰ ਕੱਢਾ ਬਾਈ, ਉਹ ਪਰੇ ਨੂੰ ਗੇਟ ਨੂੰ ਘੁਮਾ ਦੇ।
ਲੇਕਿਨ ਇਹਨਾਂ ਡੰਗਰਾਂ ਵਾਲਿਆਂ ਨੇ ਬੱਕਰੀਆਂ ਭੇਡਾਂ ਇਹ ਜਦੋਂ ਆਉਂਦੇ ਨੇ ਇਹ ਸਾਰੇ ਬੂਟੇ ਤਹਿਸ ਨਹਿਸ ਹੋ ਜਾਂਦੇ ਨੇ।
ਬੁਲਾ ਦੇ ਪਰੇ ਨੂੰ।
ਕਿਆ ਕਰੀਏ, ਕਿਆ ਹਾਲਾਤ ਬਣੇ ਪਏ ਨੇ ਇਹਨਾਂ ਦੇ।
ਅ, ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ, ਵੀਡੀਓ ਦਫ਼ਤਰ ਵੱਲੋਂ ਜਾਂ ਇੱਥੇ ਕੋਈ ਵੀ ਇਹਨਾਂ ਵੱਲ ਕੋਈ ਨੋਟਿਸ ਨਹੀਂ ਕੱਢਦਾ ਹੈਗਾ ਵੀ ਇਹ ਡੰਗਰ, ਪਹਿਲੀ ਤਾਂ ਗੱਲ ਆ ਰੋਡ ਤੇ ਡੰਗਰ ਜਾਣੇ ਹੀ ਨਹੀਂ ਚਾਹੀਦੇ ਹੈਗੇ, ਅਲਾਉਡ ਹੀ ਨਹੀਂ ਹੈਗਾ, ਠੀਕ ਆ ਨਾ?
ਅਲਾਉਡ ਨਹੀਂ ਹੈਗੇ।
ਐਕਸੀਡੈਂਟ ਹੁੰਦੇ ਨੇ, ਪਤਾ ਨਹੀਂ ਕਿਉਂ ਫੇਰ ਵੀ ਇਹਨਾਂ ਤੋਂ ਕਿਉਂ ਡਰੀ ਜਾ ਰਹੇ ਨੇ, ਪ੍ਰਸ਼ਾਸਨ ਕਿਉਂ ਇੰਨਾ ਡਰਦਾ ਹੈਗਾ? ਕੁਛ ਕਹਿਣਾ ਚਾਹੋ ਸਰਪੰਚ?
ਦੇਖੋ ਗੱਲ ਇਹ ਆ, ਇਹਨਾਂ ਨੂੰ ਜੇ ਕੋਈ ਆਪਣਾ ਬੰਦਾ ਸਮਝਾਉਣ ਦੀ ਕੋਸ਼ਿਸ਼ ਵੀ ਕਰਦਾ, ਬਿਲਕੁਲ ਆਪਦੀ ਗਲਤੀ ਮੰਨਣ ਨੂੰ ਤਿਆਰ ਨਹੀਂ। ਇਕੱਲੇ ਤੇ ਇਕੱਲੇ ਬੰਦੇ ਦੀ ਤਾਂ ਇਹ ਸੁਣਦੇ ਹੀ ਨਹੀਂ ਹੈਗੇ। ਹੁਣ ਵੀ ਇਹ ਬਾਈ ਨੇ ਰੋਕੇ ਸੀ, ਨਹੀਂ ਰੁਕੇ। ਹੁਣ ਇਹਨੇ ਸਾਨੂੰ ਫੋਨ ਕਰਿਆ ਸੀ, ਭੋਗ ਤੇ ਸੀਗੇ ਗੁਰਦੁਆਰੇ, ਉੱਥੋਂ ਸਪੈਸ਼ਲ ਭੱਜੇ ਆਏ ਆ। ਹੁਣ ਇੱਥੇ ਕੋਈ ਦੇਖੋ ਕੱਲ੍ਹ ਨੂੰ ਕੋਈ ਘਟਨਾ ਕਰੇ, ਸਾਰਾ ਮੀਂਗਣਾ ਕਰ ਕਰ ਇਹਨਾਂ ਨੇ ਗੰਦ ਪਾਤਾ ਉਰੇ।
ਕੱਢਦਾ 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 ਸਾਰੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ। ਇਹਨਾਂ ਦਾ ਖਿਆਲ ਰੱਖਣਾ ਚਾਹੀਦਾ, ਪ੍ਰਸ਼ਾਸਨ ਨੂੰ ਬੇਨਤੀ ਆ ਇਹਨਾਂ ਤੇ ਨਕੇਲ ਪਾਈ ਜਾਵੇ।
ਇੱਧਰ ਵੀ ਇੱਧਰ ਲਿਆ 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 ਲਿਆ, ਕੱਢ ਇਹਨਾਂ ਨੂੰ।
ਉਰਾਂ ਨੂੰ ਲਿਆ, ਉਰਾਂ ਨੂੰ,
ਜਗਦੇਵ ਆ ਨਾਲ
ਉਰਾਂ ਨੂੰ ਕੱਢ ਵੀਰੇ JASVIR। ਪੂਰੇ ਨਾ ਆਪਾਂ ਖੜੇ ਤੇ ਪਰੇ ਨਾ ਭੱਜਣ, ਫੇਰ ਪੰਗਾ ਖੜਾ ਕਰਨਗੀਆਂ।
ਲੈ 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 ਲਿਆ ਲਿਆ ਇੱਧਰ ਨੂੰ।
ਆ ਸਾਰੀਆਂ ਦਿਖਾ ਦੀ ਜਰਾ ਉਹਦੇ ਵਿੱਚ ਜੀਪੇ
ਹੂੰ।
ਵੀਡੀਓ 'ਚ ਹੀ ਦਿਖਾ ਦੀ ਸਾਰਾ ਲੰਗ ਲਾਣਾ।
ਚੱਲ ਇੱਥੋਂ ਸਾਰੀ ਟੱਬ ਬਣਾ ਲਈ ਜਗਦੇਵ।
ਇੱਕ ਅੱਧੀ ਖਾਂਦੀ ਦੀ ਵੀ ਬਣਾ ਲਈ, ਇੱਕ ਅੱਧੀ ਖਾਂਦੀ ਦੀ ਵੀ ਬਣਾ ਲਈ ਗਲੀ ਦੀ, ਇੱਕ ਅੱਧੀ ਦਰਖਤ ਦੋਸਤ ਖਾਂਦੀ ਦੀ ਬਣਾਈ ਹੋਈ ਆ।
ਹੁਣ ਧਿਆਨ ਨਾਲ ਲੈ ਕੇ ਜਾਈ। ਹਾਂਜੀ। ਨਹੀਂ ਨਹੀਂ।